ਵੀ ਦੋਸਤੋ, ਇੱਕ ਵਾਰ ਫੇਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। Guru1one point ਦੇਖ ਰਹੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਡੇ ਨਾਲ ਵਾਅਦਾ ਕਰਿਆ ਸੀ ਕਿ ਆਪਾਂ ਹਰ ਤਿਉਹਾਰ ਤੇ, ਜੋ ਕਿ Guru1one point ਨੂੰ ਆਪਾਂ Festival ਸਪੈਸ਼ਲ ਵੀ ਕਹਿੰਦੇ ਹਾਂ, ਹਰ ਤਿਉਹਾਰ ਤੇ ਇੱਕ ਵੀਡੀਓ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ Holi ਤੇ ਲੈ ਕੇ ਆਏ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਆਉਣ ਵਾਲੇ ਸਮੇਂ ਵਿੱਚ 25 ਤਾਰੀਖ ਨੂੰ Holi ਹੈ, ਤਾਂ ਉਸ ਵਾਸਤੇ ਆਪਾਂ ਬਹੁਤ ਹੀ ਵਧੀਆ ਕੁਆਲਿਟੀ ਦਾ ਸਮਾਨ ਅਤੇ ਬਹੁਤ ਹੀ ਘੱਟ ਰੇਟਾਂ ਤੇ ਤੁਹਾਡੇ ਸਾਹਮਣੇ ਅੱਜ ਲੈ ਕੇ ਆਏ ਹਾਂ। ਅੱਜ ਦੀ ਵੀਡੀਓ ਵਿੱਚ ਸਿਰਫ ਆਪਾਂ Holi ਦੇ ਸਮਾਨ ਦੀ ਹੀ ਗੱਲ ਕਰਾਂਗੇ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਆਪਾਂ ਤੁਹਾਨੂੰ ਇੱਕ ਪ੍ਰੂਫ ਵੀ ਦਿਆਂਗੇ, ਪ੍ਰਿੰਟ ਰੇਟ ਦਿਖਾ ਕੇ, ਆਨਲਾਈਨ ਰੇਟ ਦਿਖਾ ਕੇ, ਕਿ ਆਪਾਂ ਜਿਵੇਂ ਕਿ ਪਹਿਲਾਂ ਸਾਰਿਆਂ ਨੂੰ ਕਿਹਾ ਸੀਗਾ ਕਿ ਸਭ ਨਾਲੋਂ ਸਸਤਾ ਸਮਾਨ ਦਿਆਂਗੇ, ਆਨਲਾਈਨ ਨਾਲੋਂ ਸਸਤਾ ਸਮਾਨ ਦਿਆਂਗੇ ਤੁਹਾਨੂੰ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇੱਕ ਇੱਕ ਵੀਡੀਓ ਵਿੱਚ ਇੱਕ ਇੱਕ ਚੀਜ਼ ਦੀ ਤੁਹਾਨੂੰ ਰੇਟ ਅਤੇ ਉਸ ਦੀ ਕੁਆਲਿਟੀ ਬਾਰੇ ਜਾਣਕਾਰੀ ਦਿਆਂਗੇ। ਤਾਂ ਸ਼ੁਰੂ ਕਰਦੇ ਹਾਂ Guru1one point. ਚਲੋ ਆ ਜਾਓ।
ਹਾਂਜੀ, ਤਾਂ ਆਪਾਂ ਸ਼ੁਰੂ ਕਰਦੇ ਹਾਂ। ਤੁਹਾਨੂੰ ਪਤਾ ਜਿੱਦਾਂ ਕਿ Holi ਦਾ ਸਮਾਨ, ਤਾਂ ਸਭ ਤੋਂ ਪਹਿਲਾਂ ਆਪਾਂ 1 ਰੁਪਏ ਤੋਂ ਸ਼ੁਰੂ ਕਰਦੇ ਹਾਂ। ਦੇਖੋ, ਆਹ ਗੁਬਾਰਾ ਤੁਹਾਡੇ ਸਾਹਮਣੇ ਪੈਕਟ ਹੈ ਜੋ, ਆਹ ਇੱਕ ਪੈਕਟ 1 ਰੁਪਏ ਦਾ, ਠੀਕ ਹੈ। ਸਭ ਤੋਂ ਸਸਤਾ Holi ਦੀ ਆਈਟਮ, ਜਿਸ ਵਿੱਚ ਆਪਣੇ 4-5 ਗੁਬਾਰੇ ਹੁੰਦੇ ਆ, ਠੀਕ ਹੈ। ਕਿਸੇ ਵਿੱਚ 3 ਹੁੰਦੇ, ਕਿਸੇ ਵਿੱਚ 4 ਹੁੰਦੇ ਆ, ਠੀਕ ਹੈ। 1 ਰੁਪਏ ਦਾ ਇਹ ਤੁਹਾਨੂੰ ਇੱਕ ਪੈਕਟ ਮਿਲੂਗਾ। ਜੇਕਰ ਤੁਸੀਂ 10 ਪੈਕਟ ਲਓਗੇ ਤਾਂ ਤੁਹਾਨੂੰ 10% ਛੂਟ, ਯਾਨੀ ਕਿ 10 ਰੁਪਏ 'ਚ 11 ਪੈਕਟ ਮਿਲਣਗੇ, ਠੀਕ ਹੈ। ਇਹ ਪੂਰਾ ਤਾਂ ਪੱਤਾ 50 ਪੈਕਟ ਹੁੰਦੇ ਆ। ਜੇਕਰ 50 ਪੈਕਟ ਤੁਸੀਂ ਲੈਂਦੇ ਹੋ ਤੁਹਾਨੂੰ 45 ਰੁਪਏ ਦੇ ਮਿਲਣਗੇ। ਪੂਰੇ 50 'ਚ ਕਿੰਨਾ, 5 ਰੁਪਏ ਦੀ ਛੂਟ ਹੋ ਗਈ। ਜੇ 10 ਲੈਂਦੇ ਹੋ ਤਾਂ ਇੱਕ ਨਾਲ ਫ੍ਰੀ ਮਿਲੇਗਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਇਹ ਗੁਬਾਰੇ ਜਦੋਂ ਦੇਖ ਲਏ, ਇਸ ਤੋਂ ਬਾਅਦ ਹੁਣ ਗੁਬਾਰੇ ਹੋਰ ਆਉਂਦੇ ਆ ਥੋੜਾ 5 ਰੁਪਏ ਦਾ ਪੈਕਟ ਹੈ ਨਾ। ਇਹ 5 ਰੁਪਏ ਦਾ ਪੈਕਟ, ਇਹਦੇ ਵਿੱਚ ਲਗਭਗ 25-30 ਦੇ ਨੇੜੇ ਤੇੜੇ ਗੁਬਾਰੇ ਹੁੰਦੇ ਆ, ਠੀਕ ਹੈ। ਉੱਪਰ ਇਹਦੇ ਦੇਖੋ 50 ਪੀਸ ਲਿਖੇ ਹੋਏ ਆ। ਇਹ 10 ਦਾ ਵਿਕਦਾ, ਆਪਾਂ ਤੁਹਾਨੂੰ 5 ਰੁਪਏ ਦਾ ਦੇਣਾ, ਠੀਕ ਹੈ। ਉਸ ਗੁਬਾਰੇ ਨਾਲੋਂ ਇਹ ਗੁਬਾਰੇ ਸਸਤੇ ਪੈਣਗੇ, ਕਿਉਂਕਿ ਇਸ ਵਿੱਚ ਜ਼ਿਆਦਾ ਗੁਬਾਰੇ ਹੁੰਦੇ ਆ ਔਰ ਰੇਟ ਵੀ ਇਹਦਾ ਥੋੜਾ ਠੀਕ ਠਾਕ ਹੈ। 5 ਰੁਪਏ 'ਚ ਅੱਜ ਕੱਲ੍ਹ ਤੁਹਾਨੂੰ ਪਤਾ 5 ਰੁਪਏ 'ਚ ਜਵਾਕ ਵੀ ਨਹੀਂ ਵਲਿੰਦਾ ਨਾ। ਚਲੋ, ਇਹ ਗੁਬਾਰੇ, ਇੱਕ ਗੁਬਾਰੇ ਦੀ ਵੈਰਾਈਟੀ ਹੋਰ ਹੈ, ਜਿੱਦਾਂ ਕਿ ਇੰਸਟਾਗ੍ਰਾਮ ਹੋ ਗਿਆ, YouTube ਤੇ ਵੀ ਆਪਾਂ ਦੇਖਦੇ ਹਾਂ। ਕੀ ਹੁੰਦਾ ਹੈ ਵੀ 60 ਸੈਕਿੰਡ ਵਿੱਚ ਵਾਟਰ ਬੈਲੂਨਸ ਨਾ, 60 ਸੈਕਿੰਡ, ਯਾਨੀ ਕਿ ਤੁਸੀਂ 60 ਸੈਕਿੰਡ ਦੇ ਵਿੱਚ ਆਹ ਗੁਬਾਰੇ ਫੁਲਾ ਸਕਦੇ ਹੋ। ਉਹਦੇ ਤੇ ਕੀ ਹੁੰਦਾ, ਮਿਹਨਤ ਜ਼ਿਆਦਾ ਕਰਨੀ ਪੈਂਦੀ ਹੈ, ਇੱਕ ਇੱਕ ਪਿਚਕਾਰੀ ਨਾਲ ਤੁਹਾਨੂੰ ਰੰਗ ਭਰਨਾ ਪੈਂਦਾ, ਪਾਣੀ ਭਰਨਾ ਪੈਂਦਾ। ਇਹਦਾ ਕੀ ਕਰਨਾ ਆ, ਕਾਫੀ ਸਾਰੇ ਗੁਬਾਰੇ, ਕਾਊਂਟਿੰਗ ਤੁਸੀਂ ਖੁਦ ਕਰ ਲਿਓ, ਮੇਰੇ ਹਿਸਾਬ ਨਾਲ 30 35 ਦੇ ਲਗਭਗ ਲੱਗੀ ਜਾਂਦੇ ਆ, ਠੀਕ ਹੈ। ਜੇ ਆਪਾਂ ਕਾਊਂਟਿੰਗ ਕਰਨ ਲੱਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਏਗੀ। ਆਹ ਤੁਸੀਂ ਘਰ ਦੇ ਵਿੱਚ ਨਲ ਦੇ ਵਿੱਚ ਲਗਾਉਣਾ, ਠੀਕ ਹੈ। ਲਗਾ ਕੇ ਜਦੋਂ ਇੱਕ ਵਾਰ ਛੱਡੋਗੇ ਤਾਂ ਪੂਰੇ ਦੇ ਪੂਰੇ ਗੁਬਾਰੇ ਪਾਣੀ ਨਾਲ ਭਰ ਜਾਣਗੇ। ਉਹ ਤੋਂ ਬਾਅਦ ਉਤਾਰੋਗੇ, ਨਾਲ ਦੇ ਨਾਲ ਦੇਖੋ ਰਬੜ ਲੱਗਿਆ ਹੋਇਆ, ਠੀਕ ਹੈ, ਰਬੜ ਟਾਈਟ ਹੋ ਜਾਊਗਾ, ਇਹ ਤੁਹਾਡਾ ਗੁਬਾਰਾ ਫੁੱਲ ਜਾਣਾ। ਤੁਹਾਨੂੰ ਕੋਈ ਮਿਹਨਤ ਕਰਨ ਦੀ ਲੋੜ ਨਹੀਂ, ਕੋਈ ਬੰਨਣ ਦੀ ਲੋੜ ਨਹੀਂ, ਕੋਈ ਇੱਕ ਇੱਕ ਕਰਕੇ ਭਰਨ ਦੀ ਲੋੜ ਨਹੀਂ, ਇਕੱਠੇ ਇੱਕੇ ਵਾਰ ਭਰੇ ਜਾਣਗੇ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਜੇਕਰ ਚਾਹੋ ਯੂਜ਼ ਵੀ ਕਰ ਸਕਦੇ ਹੋ, ਇੱਥੇ ਗੁਬਾਰੇ ਚੜਾ ਕੇ, ਰਬੜ ਚੜਾ ਕੇ ਦੁਬਾਰਾ ਵੀ ਇਹਨੂੰ ਵਰਤ ਸਕਦੇ ਹੋ ਆਹ ਸਟਿੱਕ ਨੂੰ। ਜੇਕਰ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹ 100 ਰੁਪਏ ਦਾ ਪੈਕਟ ਮਿਲਦਾ, ਅਕਸਰ 100 ਰੁਪਏ ਦਾ ਵਿਕਦਾ, ਠੀਕ ਹੈ। ਆਪਾਂ ਤੁਹਾਨੂੰ ਇਹ 90 ਰੁਪਏ ਦਾ ਦੇਣਾ, ਠੀਕ ਹੈ। 90 ਰੁਪਏ ਵਿੱਚ ਆ ਜਿਹੜੇ ਇਹਨੂੰ ਬੁੱਕੇ ਵੀ ਕਹਿ ਦਿੰਦੇ ਆ, ਗੁਬਾਰੇ ਵੀ ਕਹਿ ਦਿੰਦੇ ਆ, ਆਪਾਂ ਨੂੰ ਤਿੰਨ ਮਿਲਣਗੇ ਨਾ, ਤਿੰਨ ਮਿਲਣਗੇ, ਤਿੰਨ ਇਹਦੇ ਚ ਤੁਹਾਡੇ ਆ ਨਿਕਲਣੇ। ਇੱਕ ਸਿੰਗਲ ਜਿਹੜਾ 40 ਰੁਪਏ ਦਾ ਵੈਸੇ ਮਿਲਦਾ, ਆਪਾਂ ਤੁਹਾਨੂੰ 30 ਰੁਪਏ ਦਾ ਦੇਣਾ, ਤਿੰਨ 90 ਰੁਪਏ ਦੇ। ਜੇਕਰ ਤੁਸੀਂ ਸਿੰਗਲ ਸਿੰਗਲ ਲੈਣਾ ਤਾਂ ਲੈ, ਜੇ ਪੈਕਟ ਲੈਣਾ ਤਾਂ ਪੈਕਟ ਵੀ ਲੈ ਸਕਦੇ ਹੋ, ਆਪਣੇ ਕੋਲ ਕਾਫੀ ਸਟਾਕ ਇਹਦਾ, ਠੀਕ ਹੈ। ਜਿਵੇਂ ਕਿ ਤੁਸੀਂ ਸ਼ੁਰੂ ਤੋਂ ਦੇਖਿਆ ਸੀ ਵੀਡੀਓ 'ਚ। ਆਪਾਂ ਹੁਣ ਗੁਬਾਰਿਆਂ ਦੀ ਵੈਰਾਈਟੀ ਖਤਮ ਕਰਕੇ ਹੁਣ ਆਪਾਂ ਰੰਗ ਦੀ ਗੱਲ ਕਰਦੇ ਹਾਂ ਨਾ। ਰੰਗ ਸਭ ਤੋਂ ਵਧੀਆ ਜੋ ਸਸਤੇ ਤੋਂ ਆਪਾਂ ਸਟਾਰਟਿੰਗ ਕਰਦੇ ਹਾਂ, ਆਹ ਡੱਬੀ ਹੈ, ਜਿੱਦਾਂ ਵੈਸਲੀਨ ਦੀ ਡੱਬੀ ਹੁੰਦੀ, ਛੋਟੀ ਡੱਬੀ, ਉੱਦਾਂ ਦੀ ਡੱਬੀ ਹੈ, ਠੀਕ ਹੈ। ਦੇਖੋ ਬਲੂ ਬਰਡ ਅੱਛੀ ਵਧੀਆ ਕੰਪਨੀ ਦੀ ਹੈ। ਜੇਕਰ ਆਪਾਂ ਇਹਦਾ ਪ੍ਰਿੰਟ ਦੇਖਾਂਗੇ ਤਾਂ 10 ਰੁਪਏ ਪ੍ਰਿੰਟ ਹੈ, ਠੀਕ ਹੈ, 10 ਰੁਪਏ ਪ੍ਰਿੰਟ। ਤੁਸੀਂ ਆ ਕੇ ਇੱਥੇ Guru1one point ਤੇ ਆ ਕੇ ਦੇਖ ਸਕਦੇ ਹੋ। ਇਹ 10 ਰੁਪਏ ਪ੍ਰਿੰਟ ਵਾਲਾ ਰੰਗ ਆਪਾਂ ਤੁਹਾਨੂੰ ਸਿਰਫ 5 ਰੁਪਏ ਦਾ ਦੇਣਾ, ਠੀਕ ਹੈ। 5 ਰੁਪਏ ਦਾ ਇਹ ਦੇ ਦਾਂਗੇ। ਇਹ ਤੋਂ ਬਾਅਦ ਆਪਾਂ ਕੀ ਕਰਨਾ ਹੈ, 10 ਥੋੜਾ ਜਿਹਾ ਹੋਰ ਵਧੀਆ ਤੇ ਜ਼ਿਆਦਾ ਰੰਗ, ਠੀਕ ਹੈ। ਇੱਕ ਚੀਜ਼ ਹੋਰ ਹੈ, ਆਪਾਂ ਰੰਗਾਂ ਦੀ ਗੱਲ ਕੀਤੀ ਹੈ, ਹਰ ਇੱਕ ਰੰਗ ਦੇ ਉੱਪਰ ਸਭ ਕੁਝ ਲਿਖਿਆ, ਇਕੋ ਫਰੈਂਡਲੀ ਲਿਖਿਆ ਹੋਇਆ, ਮਤਲਬ ਸਕਿਨ ਖਰਾਬ ਨਹੀਂ ਕਰਦੇ। ਔਰ ਇਹਦਾ ਜਿਹੜਾ ਪ੍ਰਿੰਟ ਲਿਖਿਆ 12 ਰੁਪਏ 15 ਰੁਪਏ ਪ੍ਰਿੰਟ ਇਹਦਾ ਲਿਖਿਆ ਹੋਇਆ, ਇਹ ਤੁਹਾਨੂੰ ਸਿਰਫ 10 ਰੁਪਏ ਦੇ ਲੱਗੂਗਾ, ਠੀਕ ਹੈ। ਇਹਦੇ ਵਿੱਚ ਵੀ ਹਰਾ ਰੰਗ ਹੈ, ਗੁਲਾਬੀ ਰੰਗ ਹੈ, ਲਾਲ ਰੰਗ ਹੈ, ਜਾਮਣੀ ਰੰਗ ਹੈ, ਸਾਰੇ ਤਰ੍ਹਾਂ ਦੇ ਰੰਗ ਇਹਦੇ ਵਿੱਚ ਹੈਗੇ ਆ, ਠੀਕ ਹੈ। ਇਹ ਤੁਸੀਂ ਲੈ ਸਕਦੇ ਹੋ। ਇਹ ਤੋਂ ਬਾਅਦ ਇਹ ਹੋ ਗਿਆ। ਹੁਣ ਆਪਣੇ ਥੋੜੇ ਜਿਹੇ ਹੈ ਤਾਂ ਇਹ ਵੀ ਵਧੀਆ, ਠੀਕ ਹੈ, ਪਰ ਇਹਦੇ 'ਚ ਕੀ ਹੁੰਦਾ, ਇਹਦੇ 'ਚ ਇੱਕ ਡੱਬੇ 'ਚ ਦੋ ਰੰਗ ਹੁੰਦੇ ਆ। ਜਿੱਦਾਂ ਦੇਖ ਰਹੇ ਹੋ ਉੱਪਰ ਹਰਾ ਬਣਿਆ, ਥੱਲੇ ਗੁਲਾਬੀ ਬਣਿਆ, ਦੋਨਾਂ ਪਾਸੇ ਢੱਕਣ, ਇੱਥੋਂ ਗੁਲਾਬੀ ਨਿਕਲਣਾ, ਇੱਥੋਂ ਹਰਾ ਨਿਕਲਣਾ। ਇਹਦੇ ਉੱਪਰ ਜਿਹੜਾ ਪ੍ਰਿੰਟ ਲਿਖਿਆ 15 ਰੁਪਏ ਲਿਖਿਆ, ਇਹ ਵੀ ਤੁਹਾਨੂੰ ਆਪਾਂ 10 ਰੁਪਏ ਦਾ ਦੇਣਾ, ਠੀਕ ਹੈ। ਇਕੋ ਬਰਡ ਕੰਪਨੀ ਦਾ ਇਹ ਵੀ ਹੈ, ਠੀਕ ਹੈ, ਸਕਿਨ ਨੂੰ ਖਰਾਬ ਨਹੀਂ ਕਰਦੇ। ਇਹ ਤੋਂ ਬਾਅਦ ਫਿਰ ਆਪਾਂ ਗੱਲ ਕਰੀਏ ਰੰਗ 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 ਰੰਗ, ਹਾਂ ਆਹ ਥੱਲੇ ਫਿਰ ਡੱਬੀ 'ਚ ਇਹ ਤੁਹਾਨੂੰ ਆਪਾਂ ਇੱਕ ਇੱਕ ਦਿਖਾ ਰਹੇ ਹਾਂ, ਸਟਾਕ ਬਹੁਤ ਪਿਆ ਆਪਣੇ ਕੋਲ, ਠੀਕ ਹੈ। ਆਹ ਦੇਖੋ ਕਿੰਨੀ ਸੋਹਣੀ ਪੈਕਿੰਗ ਹੈ ਨਾ।
Holi ਕਾ Pakke rang, ਹੈ ਨਾ, ਔਰ ਕੰਪਨੀ ਸ਼੍ਰੀ ਗਣੇਸ਼ ਜੀ ਲਿਖੀ ਹੋਈ ਹੈ, ਬਹੁਤ ਵਧੀਆ ਕੰਪਨੀ ਦਾ। 20 ਰੁਪਏ ਦਾ ਪ੍ਰਿੰਟ ਹੈ, ਇਹ ਵੀ ਆਪਾਂ ਤੁਹਾਨੂੰ ਸਿਰਫ 10 ਰੁਪਏ ਦਾ ਦੇਣਾ, ਠੀਕ ਹੈ। ਆਪਾਂ ਹਰ ਇੱਕ ਚੀਜ਼ ਦਾ ਰੇਟ ਤੁਹਾਨੂੰ ਬਾਜ਼ਾਰ ਨਾਲੋਂ ਵੀ ਘੱਟ ਰੇਟ ਲਾਉਣਾ, ਪ੍ਰਿੰਟ ਨਾਲੋਂ ਤਾਂ ਘੱਟ ਦੱਸ ਹੀ ਜਾਂਦਾ ਤੁਹਾਨੂੰ, ਵੀਡੀਓ ਤੋਂ ਦੱਸ ਰਿਹਾ, ਬਾਕੀ ਤੁਸੀਂ ਟਰਾਈ ਵੀ ਮਾਰ ਕੇ ਆ ਸਕਦੇ ਹੋ, ਠੀਕ ਹੈ। ਫਿਰ ਆਪਾਂ ਆ ਗਏ ਆਪਣੀ ਸਮੋਕ, ਜਿਹਨੂੰ ਆਪਾਂ ਕੀ ਧੂਏ ਵਾਲੇ ਅਨਾਰ ਕਹਿ ਦਈਏ ਜਾਂ Smoke colour ਕਹਿ ਦਈਏ, ਉੱਪਰ ਲਿਖਿਆ ਹੋਇਆ Colour ਫੋਗ, ਹੈ ਨਾ। ਇਹ ਇੱਕ ਤੁਹਾਨੂੰ ਮਿਲੇਗਾ ਸਿਰਫ 30 ਰੁਪਏ 'ਚ। ਵੈਸੇ ਆਪਾਂ ਬਾਜ਼ਾਰ 'ਚ ਲੈਣ ਜਾਈਏ 300 ਦਾ ਡੱਬਾ ਮਿਲਦਾ, ਆਪਾਂ ਤੁਹਾਨੂੰ 150 ਦਾ ਡੱਬਾ ਦੇਣਾ। ਦਿੱਲੀ ਦਾ ਰੇਟ। ਇਹਦੇ ਵਿੱਚ ਵੀ ਰੰਗ, ਹਰਾ ਰੰਗ ਵੀ ਹੈਗਾ, ਲਾਲ ਵੀ ਹੈਗਾ, ਠੀਕ ਹੈ, ਪੀਲਾ ਵੀ ਹੈਗਾ। ਇਹ ਵੀ ਆਪਣੇ ਕੋਲ ਕਾਫੀ ਸਟਾਕ ਹੈ, ਠੀਕ ਹੈ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਆਪਣਾ ਸੀਗਾ ਰੰਗਾਂ ਦਾ ਕੰਮ, ਠੀਕ ਹੈ। ਤੇ ਇਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਪਿਚਕਾਰੀਆਂ ਬਾਰੇ, ਆਪਾਂ ਰੰਗਾਂ ਦੀ ਗੱਲ ਕਰਦੇ ਸੀ ਤਾਂ ਰੰਗ ਅਜੇ ਰਹਿ ਗਏ ਸੀ ਜਿਹਦੇ ਬਿਨਾਂ ਸਾਡੀ Holi ਅਧੂਰੀ ਹੈ, ਠੀਕ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗੁਲਾਲ, ਹਨਾ, ਹਰਬਲ ਸੁਗੰਧਿਤ ਗੁਲਾਲ, ਨੌਨ ਟੌਕਸਿਕ, ਹਨਾ। ਮਤਲਬ ਇਹ ਜਿਹੜਾ ਹੈਗਾ ਸਕਿਨ ਨੂੰ ਖਰਾਬ ਨਹੀਂ ਕਰਦਾ। ਵੈਸੇ ਰੰਗ ਕੋਈ ਵੀ ਸਕਿਨ ਨੂੰ ਨਹੀਂ ਖਰਾਬ ਕਰਦਾ, ਜਿੰਨੇ ਵੀ ਸਾਰੇ ਸਾਰੇ ਦੇ ਉੱਪਰ ਲਿਖਿਆ ਹੋਇਆ, ਠੀਕ ਹੈ, ਕੈਮੀਕਲ ਵਾਲਾ ਰੰਗ ਨਹੀਂ ਹੈਗਾ। ਆਹ ਰੰਗ ਜਿਹੜਾ ਹੈਗਾ ਗੁਲਾਲ, ਇਹਦੇ ਉੱਪਰ ਤੁਸੀਂ ਪ੍ਰਿੰਟ ਦੇਖੋਗੇ ਤਾਂ 25 ਰੁਪਏ ਪ੍ਰਿੰਟ ਹੈ, ਠੀਕ ਹੈ। 25 ਰੁਪਏ ਵਿੱਚ ਆਪਾਂ ਤੁਹਾਨੂੰ ਕੀ ਆ, ਆਹ ਵੇਖੋ ਹੁਣ ਇਹਦੇ ਵਿੱਚ ਬੰਦਾ ਕੀ ਕਰੇ ਨਾ, 25 ਰੁਪਏ ਵਾਲਾ ਆਪਾਂ ਤੁਹਾਨੂੰ ਸਿਰਫ 5 ਰੁਪਏ ਦਾ ਦੇਣਾ। ਕਿੰਨੇ ਦਾ? ਨਹੀਂ, 5 ਦਾ ਨਹੀਂ, 10 ਰੁਪਏ ਦਾ। ਇਹ ਪੁੜੀ ਆਪਾਂ ਤੈਨੂੰ ਦੇਣੀ ਹੈ 10 ਰੁਪਏ ਦੀ, ਠੀਕ ਹੈ। ਇਹਦੇ ਵਿੱਚ ਆਪਣੇ ਕੋਲ ਕਿੰਨੇ ਰੰਗ ਹੈਗੇ ਆ, ਲਾਲ ਵੀ, ਗੁਲਾਬੀ, ਨੀਲਾ ਹੋ ਗਿਆ, ਪੀਲਾ ਹੋ ਗਿਆ, ਠੀਕ ਹੈ। ਇਹ ਸਾਰੇ ਰੰਗ ਆਪਾਂ ਤੁਹਾਨੂੰ 10 ਰੁਪਏ ਪੁੜੀ ਦੇਣੀ ਹੈ। ਇਸ ਤੋਂ ਬਾਅਦ ਇਹ ਹੁਣ ਰੰਗਾਂ ਦੀ ਵੈਰਾਈਟੀ ਖਤਮ, ਹੁਣ ਆਪਾਂ ਹੋਰ ਅੱਗੇ ਗੱਲ ਕਰਦੇ ਹਾਂ। ਰੰਗਾਂ ਦੀ ਆਪਾਂ ਵੈਰਾਈਟੀ ਖਤਮ ਕਰਕੇ ਉਸ ਤੋਂ ਬਾਅਦ ਆਪਾਂ ਹੀ ਵਾਰੀ ਆਉਂਦੀ ਹੈ ਕਹਿੰਦੀ Pichkari ਦੀ, ਹੈ ਨਾ। Pichkari ਆਪਣੇ ਕੋਲ ਬਹੁਤ ਤਰ੍ਹਾਂ ਦੀ ਵੈਰਾਈਟੀ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ ਕਈ ਤਰ੍ਹਾਂ ਦੀ ਵੈਰਾਈਟੀ ਪਈ ਹੈ ਨਾ। ਮੈਨੂੰ ਸਭ ਤੋਂ ਸੋਹਣੀ ਆਹ ਲੱਗੀ ਨਾ, ਕਿੰਨੀ ਸੋਹਣੀ ਲੱਗ ਰਹੀ ਵਾਈਟ Colour ਦੀ ਆ। ਇਹਦੇ ਅਗਰ Colour ਭਰਾਂਗੇ, Colour ਆਪਾਂ ਦੇਖੇਗਾ, ਜਿਹੜਾ Colour ਭਰਾਂਗੇ ਉਹੀ Colour ਦਿਖੇਗਾ, ਨਹੀਂ ਤਾਂ ਵਾਈਟ ਦਾ ਦਿਖਦਾ। ਬਹੁਤ ਸੋਹਣੀ Pichkari ਹੈ। ਇਹਦੀ ਵੀ ਆਪਾਂ ਰੇਟ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਹ ਦੇਖੋ, ਵੱਡੀ Pichkari ਹੈ, ਇਹਦੇ ਨਾਲ ਦੀ ਛੋਟੀ ਵੀ ਹੈਗੀ ਹੈ, ਉੱਧਰ ਦੂਸਰੀ ਸ਼ਾਪ 'ਚ ਲੱਗੀ ਹੋਈ ਹੈ, ਉਹ 10 ਰੁਪਏ ਦੀ ਹੈ, ਇਹ 20 ਰੁਪਏ ਦੀ ਹੈ। ਵਧੀਆ ਦੇਖੋ ਪੰਪ ਵਧੀਆ, ਠੀਕ ਹੈ, ਕੁਆਲਿਟੀ ਵਧੀਆ, ਸਿਰਫ 20 ਰੁਪਏ 'ਚ। ਫਿਰ ਆਪਾਂ ਇਸ ਤਰ੍ਹਾਂ ਦੀ ਬੰਦੂਕ ਸ਼ੇਪ ਵਿੱਚ ਸਿਰਫ 20 ਰੁਪਏ 'ਚ।
ਸਿਰਫ 20 ਰੁਪਏ 'ਚ, ਠੀਕ ਹੈ। ਇਹਦੇ ਵਿੱਚ ਕਈ ਤਰ੍ਹਾਂ ਦੇ ਆਪਣੇ ਕੋਲ ਰੰਗ ਹੈਗੇ ਆ, ਹਰਾ ਹੋ ਗਿਆ, ਕਾਰਟੂਨ ਕਈ ਤਰ੍ਹਾਂ ਦੇ ਬਣੇ ਆ। ਉਸ ਤੋਂ ਬਾਅਦ ਆਹ ਤਾਂ ਤੁਹਾਨੂੰ ਦਿਖਾਈ ਦਿੱਤੀ, ਇਹਦਾ ਰੇਟ ਵੀ ਸਿਰਫ ਤੇ ਸਿਰਫ ਹੈ 25 ਰੁਪਏ, ਠੀਕ ਹੈ। ਇਹ ਵੈਸੇ 30 ਦੀ ਵਿਕਦੀ ਹੈ, ਤੁਹਾਡੇ ਵਾਸਤੇ ਆਫ ਚੱਲੇ, 5 ਰੁਪਏ ਆਪਾਂ ਛੂਟ ਵੈਸੇ ਰੱਖ ਰੱਖੀ ਹੈ। ਉਸ ਤੋਂ ਬਾਅਦ ਫਿਰ ਆ ਗਿਆ ਇਹ ਆਪਾਂ ਨੂੰ ਜੇਕਰ ਆਪਾਂ ਆਨਲਾਈਨ ਦੇਖਾਂਗੇ, ਤੁਸੀਂ ਸਰਚ ਕਰ ਲਿਓ, ਔਨ the ਵੇ, ਹੁਣ ਬੈਠੇ ਬੈਠੇ ਸਰਚ ਕਰ ਲਿਓ, ਇਹ ਤੁਹਾਨੂੰ 50 ਰੁਪਏ ਤੋਂ ਘੱਟ ਨਹੀਂ ਮਿਲਣੀ, ਠੀਕ ਹੈ। ਆਪਾਂ ਤੁਹਾਨੂੰ ਸਿਰਫ ਦਿਆਂਗੇ 35 ਰੁਪਏ 'ਚ, ਠੀਕ ਹੈ। ਆਨਲਾਈਨ ਤੁਸੀਂ ਜੇਕਰ ਮੇਰੇ ਸਾਹਮਣੇ ਆਓਗੇ, ਮੈਂ ਤੁਹਾਨੂੰ ਦਿਖਾ ਵੀ ਦੂੰਗਾ। ਆਨਲਾਈਨ ਸਰਚ ਕਰਕੇ ਦੇਖੋਗੇ ਤਾਂ 50 ਰੁਪਏ ਤੋਂ ਘੱਟ ਹੈ ਨਹੀਂ। ਸ਼ਹਿਰ ਵਿੱਚ ਵੀ ਲੈਣ ਜਾਓਗੇ, ਤੁਹਾਨੂੰ 40 ਤੋਂ ਘੱਟ ਨਹੀਂ ਮਿਲਣੀ। ਆਪਾਂ ਤੁਹਾਨੂੰ 35 ਰੁਪਏ 'ਚ ਦਿਆਂਗੇ, ਦਿੱਲੀ ਦਾ ਰੇਟ ਆ, ਠੀਕ ਹੈ। ਇਹ ਆਪਣੀਆਂ ਆ ਗਈਆਂ ਪਿਚਕਾਰੀਆਂ। ਇੱਕ ਆਪਣੇ ਕੋਲ ਆਹ Colour ਹੈ, ਠੀਕ ਹੈ, Colour ਸਨੋ ਸਪਰੇ, ਠੀਕ ਹੈ, ਸਮਝ ਗਏ ਹੋਣੇ, ਜਿੱਦਾਂ ਸਪਰੇ ਹੁੰਦੀ ਹੈ ਸਨੋ ਵਾਂਗੂ, ਇਹਦੇ Colour ਵਾਂਗ ਨਿਕਲਦੇ ਆ। ਬਲੂ ਹੋ ਗਿਆ, ਰੈੱਡ ਹੋ ਗਿਆ। ਆਹ ਥੋੜੀ ਵੱਡੀ ਆ, ਥੋੜੀ ਛੋਟੀ ਹੈ। ਇਹਦੇ ਉੱਪਰ ਆਪਾਂ ਜੇ ਪ੍ਰਿੰਟ ਦੀ ਗੱਲ ਕਰੀਏ, 80 ਰੁਪਏ ਲਿਖਿਆ ਹੋਇਆ, ਠੀਕ ਹੈ, 80 ਰੁਪਏ ਪ੍ਰਿੰਟ। ਆਪਾਂ ਤੁਹਾਨੂੰ ਸਿਰਫ ਕਿੰਨੇ ਦੇਣੀ ਹੈ? 50 ਰੁਪਏ 'ਚ। ਯਕੀਨ ਨਹੀਂ ਆਉਂਦਾ ਨਾ? ਆਹ ਤੁਹਾਨੂੰ ਆਪਾਂ ਦੇਣੀ 40 ਰੁਪਏ 'ਚ, 50 ਦੀ, 40 ਦੀ, ਠੀਕ ਹੈ। ਇੱਕ ਆ ਦੇਖੋ, ਹੈਪੀ Holi, ਮੇਰੇ ਵੱਲੋਂ ਵੀ ਸਾਰਿਆਂ ਨੂੰ ਹੈਪੀ Holi, ਠੀਕ ਹੈ। ਆਹ ਜਿਹੜੀ ਚੀਜ਼ ਹੈਗੀ ਹੈ, ਇਹ ਜਿੱਦਾਂ ਇੰਸਟਾਗ੍ਰਾਮ ਤੇ ਆਪਾਂ ਰੀਲ ਬਣਾਉਣੀ ਹੈ ਜਾਂ ਵੀਡੀਓ ਬਣਾਉਣੀ ਹੈ, Holi ਨੂੰ ਹੋਰ ਵੀ ਵਧੀਆ ਇੰਜੋਏ ਕਰਨ ਵਾਸਤੇ, ਅਟਰੈਕਸ਼ਨ ਬਣਾਉਣ ਵਾਸਤੇ ਆਹ ਚੀਜ਼ ਹੁੰਦੀ ਹੈ, ਬਿੱਗ ਕਹਿੰਦੇ ਇਹਨੂੰ, ਠੀਕ ਹੈ। ਇਸ ਤਰ੍ਹਾਂ ਦੀ ਆਪਣੇ ਕੋਲ ਬਾਕੀ ਤਾਂ ਸਾਰੀਆਂ ਖਤਮ ਹੋ ਗਏ, ਖੈਰ ਆਹੀ ਹੈਗੀ ਹੈ, ਠੀਕ ਹੈ। ਵਾਲ ਬਣੇ ਆ ਉੱਪਰ, ਲੱਗ ਜਾਏਗੀ, ਠੀਕ ਹੈ। ਮੇਰੇ ਤੇ ਖੈਰ ਪੱਗ ਬੰਨੀ ਹੈ, ਨਹੀਂ ਲੱਗਣੀ। ਇਹ ਜੇਕਰ ਬਾਜ਼ਾਰ ਦੇਖੋਗੇ, ਤੁਹਾਨੂੰ 100 ਰੁਪਏ, 80 ਰੁਪਏ, 70 ਰੁਪਏ, 60 ਰੁਪਏ, ਆਪਾਂ ਤੁਹਾਨੂੰ ਸਿਰਫ ਤੇ ਸਿਰਫ 50 ਰੁਪਏ ਦਾ ਦੇਣਾ, ਠੀਕ ਹੈ। ਵਾਲ ਵੀ ਬਣਿਆ, ਹੈਪੀ Holi ਵੀ ਲਿਖੀ ਹੋਈ ਹੈ, ਜੋ ਕਿ ਅੱਜ ਕੱਲ ਰੀਲਾਂ ਦਾ ਜ਼ਮਾਨਾ ਹੈ, ਇੰਸਟਾਗ੍ਰਾਮ ਦਾ ਜ਼ਮਾਨਾ, ਤੁਸੀਂ ਵੀ ਇਹ ਮਤਲਬ ਰੀਲ ਬਣਾ ਸਕਦੇ ਹੋ ਪਾ ਕੇ, ਠੀਕ ਹੈ। ਇੱਕ ਹੋਰ ਆਈਟਮ ਹੈ Holi ਦੇ ਨਾਲ, Holi ਦੀ ਤਾਂ ਨਹੀਂ ਹੈ ਬਟ ਹੈ ਫਾਇਦੇਮੰਦ, ਤੁਸੀਂ ਉਹ ਵੀ ਲੈ ਸਕਦੇ ਹੋ, ਠੀਕ ਹੈ। ਦੇਖੋ ਕਿੰਨਾ ਸੋਹਣਾ ਬੈਗ ਹੈ ਨਾ, ਕਿੰਨਾ ਵਧੀਆ, ਮੇਡ ਇਨ ਚਾਈਨਾ, ਲੇਕਿਨ ਤੁਸੀਂ ਇੱਕ ਵਾਰੀ ਇਹ ਦੇਖੋ ਕਿੰਨੀ ਸਮੂਥ, ਠੀਕ ਹੈ, ਸਮੂਥ ਵੇਖੋ, ਬਹੁਤ ਵਧੀਆ ਚੈਨ ਲੱਗੀ ਹੋਈ ਹੈ। ਪੈਨਸਲ ਵਾਲਾ ਬਾਕਸ ਸਿਰਫ ਤੇ ਸਿਰਫ ਆਪਾਂ ਕਿੰਨੇ 10 ਰੁਪਏ ਦੇਣਾ। ਅਲੱਗ-ਅਲੱਗ ਡਿਜ਼ਾਈਨ ਹੈ, ਠੀਕ ਹੈ, Colour ਅਲੱਗ-ਅਲੱਗ ਹੈ, ਬਲੂ ਹੈ, ਗ੍ਰੀਨ ਹੈ, ਪਿੰਕ ਹੈ, ਸਪਾਈਡਰਮੈਨ ਬਣਿਆ, ਦੇਖੋ ਹਰ ਇੱਕ ਕਾਰਟੂਨ ਬਹੁਤ ਬਣਿਆ ਹੋਇਆ ਨਾ। ਇਹ ਆਪਣਾ ਹੋ ਗਿਆ। ਇਸ ਤੋਂ ਬਾਅਦ ਆਹ ਇੱਕ ਬੈਗ ਹੈ, ਠੀਕ ਹੈ। ਵੈਸੇ 150 ਰੁਪਏ ਰੇਟ, ਆਪਾਂ ਤੁਹਾਨੂੰ 100 ਰੁਪਏ 'ਚ ਦੇ ਦੇਣਾ। ਆਹ 200 ਵਾਲਾ ਤੁਹਾਨੂੰ 150 ਦੇ ਦੇਣਾ, ਠੀਕ ਹੈ। ਬਹੁਤ ਸੋਹਣਾ, ਇਹਦੇ ਚੈਨ ਲੱਗੀ, ਬਹੁਤ ਵਧੀਆ ਕੁਆਲਿਟੀ ਦੀ ਹੈ, ਤੁਹਾਨੂੰ ਦਿਖਾਈ ਦਿੰਦੇ ਹਾਂ। ਦੇਖੋ, ਦੋ ਦੋ ਚੈਨਾਂ ਲੱਗੀਆਂ ਹੋਈਆਂ, ਠੀਕ ਹੈ। ਅੱਜ ਕੱਲ੍ਹ ਆਪਾਂ ਚੈਨ ਲਵਾਉਣ ਜਾਈਏ, ਚੈਨ ਵੀ ਬਹੁਤ ਮਹਿੰਗੀ ਦੇ ਵਿੱਚ ਬੈਗ ਲੱਗਿਆ ਹੋਇਆ, ਛੋਟਾ ਬੈਗ ਬਹੁਤ ਵਧੀਆ, ਸਿਰਫ ਤੇ ਸਿਰਫ ਕਿੰਨਾ? 150 ਰੁਪਏ। ਇਹ ਸਪੈਸ਼ਲ ਕਿਸੇ ਨੇ ਮੰਗਵਾਇਆ ਸੀ, ਉਹਨਾਂ ਵਾਸਤੇ ਲਿਆ ਕੇ ਰੱਖਿਆ ਆਪਾਂ।
ਹੋਰ ਵੀ ਸਟਾਕ ਆਪਣਾ ਆਏਗਾ, ਠੀਕ ਹੈ। ਇਹ ਆਪਣੀ ਸੀਗੀ Holi ਤੇ ਵੀਡੀਓ, ਠੀਕ ਹੈ। ਤੁਸੀਂ ਸਾਰਾ ਦੇਖ ਹੀ ਚੁੱਕੇ ਹੋ, ਸਟਾਕ ਆਪਣੇ ਕੋਲ ਪਹਿਲਾਂ ਪਿਆ, ਆਪਾਂ ਤੁਹਾਨੂੰ ਵੀਡੀਓ ਦਿਖਾ ਚੁੱਕੇ ਹਾਂ, ਠੀਕ ਹੈ। ਜੇ ਕਿਸੇ ਨੂੰ ਚਾਹੀਦਾ ਇੱਕ ਵਾਰੀ Guru1one point ਤੇ ਆ ਕੇ ਦੇਖੋ, ਠੀਕ ਹੈ। ਇਹ Festival Holi ਦਾ Festival ਹੈ, ਠੀਕ ਹੈ। ਤੁਹਾਨੂੰ ਜਿਵੇਂ ਕਿ ਵਾਅਦਾ ਆਪਾਂ ਕਰਿਆ ਸੀਗਾ, ਗੁਰੂ ਜੀ ਫੈਸਟੀਵਲ ਸਪੈਸ਼ਲ, ਆਪਣੀ ਹਰ ਇੱਕ Festival ਤੇ ਹਰ ਇੱਕ ਮਟੀਰੀਅਲ ਤੁਹਾਨੂੰ ਇੱਥੇ ਮਿਲੇਗਾ, ਠੀਕ ਹੈ। ਬਾਜ਼ਾਰ ਨਾਲੋਂ ਘੱਟ ਰੇਟ ਹੋਣਗੇ, ਆਨਲਾਈਨ ਘੱਟ ਰੇਟ ਹੋਣਗੇ, ਪ੍ਰਿੰਟ ਨਾਲੋਂ ਤਾਂ ਘੱਟ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਦੱਸ ਹੀ ਰਿਹਾ। ਤੁਸੀਂ ਬਾਕੀ ਆ ਕੇ ਦੇਖੋਗੇ, ਪ੍ਰਿੰਟ ਦੇਖੋਗੇ, ਪ੍ਰਿੰਟ ਨਾਲੋਂ ਆਪਣਾ ਰੇਟ ਬਹੁਤ ਘੱਟ ਹੋਏਗਾ, ਠੀਕ ਹੈ। ਆਪਾਂ ਪੈਸੇ ਨਹੀਂ ਕਮਾਉਣਾ, ਤੁਹਾਡਾ ਪਿਆਰ ਕਮਾਉਣਾ, ਠੀਕ ਹੈ। ਬਾਕੀ ਰਹੀ ਗੱਲ ਵੀਡੀਓ ਦੀ, ਤਾਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡੇ ਪਿਆਰ ਦੀ ਬਹੁਤ ਲੋੜ ਹੈ ਇਸ ਟਾਈਮ, ਠੀਕ ਹੈ। ਜੇਕਰ ਤੁਸੀਂ ਸਾਥ ਦਿਓਗੇ ਤਾਂ ਆਪਾਂ ਨੇੜੇ ਤੇੜੇ ਜਿੰਨੇ ਵੀ ਪਿੰਡ ਹੈ ਸਾਰਿਆਂ ਨੂੰ, ਕਿਸੇ ਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਪੈਣੀ, ਆਪਾਂ ਸਾਰਿਆਂ ਨੂੰ ਬਹੁਤ ਹੀ ਘੱਟ ਰੇਟ ਵਿੱਚ ਇੱਥੇ ਹੀ ਸਾਰਾ ਸਮਾਨ ਦੇਵਾਂਗੇ। ਤੇ ਇਸ ਤੋਂ ਬਾਅਦ ਆਪਾਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ Holi ਵਾਸਤੇ ਸਪੈਸ਼ਲ ਟੀ-ਸ਼ਰਟਾਂ ਦੀ। ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਆਪਣਾ ਕੰਮ ਸਬਲੀਮੇਸ਼ਨ ਦਾ ਹੈ, ਠੀਕ ਹੈ। ਜੇਕਰ ਕਿਸੇ ਨੇ ਖੁਦ ਦੀ ਫੋਟੋ ਲਗਵਾਉਣੀ ਹੈ ਜਾਂ ਕੁਝ ਵੀ ਲਿਖਵਾਉਣਾ ਹੈ, ਠੀਕ ਹੈ, ਕਿਸੇ ਵੀ ਟੀ-ਸ਼ਰਟ ਤੇ ਲਿਖਵਾਉਣਾ ਹੋਵੇ, ਆਪਣੇ ਕੋਲ ਸਾਰਾ ਕੰਮ ਹੈਗਾ, ਤੁਸੀਂ ਆ ਸਕਦੇ ਹੋ ਇੱਥੇ। ਰੇਟ ਆਪਣਾ 150 ਤੋਂ ਸ਼ੁਰੂ ਹੈ, ਛੋਟੇ ਬੱਚਿਆਂ ਦੀ ਟੀ-ਸ਼ਰਟ 150 'ਚ ਆਪਾਂ ਬਣਾ ਕੇ ਦਿਆਂਗੇ, ਠੀਕ ਹੈ। Holi ਵਾਲੀ ਵੀ ਟੀ-ਸ਼ਰਟਾਂ ਬਣਾਵਾਂਗੇ ਜਾਂ ਕਿਸੇ ਦੀ ਫੋਟੋ ਬਣਵਾਉਣੀ ਹੈ, ਸੰਤਾਂ ਦੀ ਫੋਟੋ ਬਣਵਾਉਣੀ ਹੈ, ਖੁਦ ਦੀ ਫੋਟੋ ਬਣਵਾਉਣੀ ਹੈ, ਤੁਸੀਂ ਬਣਵਾ ਸਕਦੇ ਹੋ। ਆਪਣਾ ਸਬਲੀਮੇਸ਼ਨ ਦਾ ਕੰਮ ਹੈ। 150 ਤੋਂ ਲੈ ਕੇ ਆਪਣੇ ਕੋਲ ਜਿੰਨੇ ਤੁਸੀਂ ਟੀ-ਸ਼ਰਟ ਵਧੀਆ ਤਿਆਰ ਕਰਵਾਓਗੇ, ਉਸ ਤਰ੍ਹਾਂ ਕੱਪੜੇ ਦਾ ਫੈਬਰਿਕ ਦਾ ਜਿਵੇਂ ਰੇਟ ਹੈਗਾ, ਠੀਕ ਹੈ। ਬਾਕੀ ਪੱਕੇ ਮਾਰਕਾ ਵਾਲੇ ਤੁਹਾਨੂੰ ਪਤਾ ਤਰਾਜੂ ਵਾਲੇ ਰੰਗ ਵੀ ਆਪਣੇ ਕੋਲ ਮਿਲਣਗੇ। ਤੇ ਜਾਂਦੀ ਵਾਰ ਫਿਰ ਤੋਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਕਮੈਂਟ ਜ਼ਰੂਰ ਕਰਨਾ ਇਹ ਵੀਡੀਓ ਕਿੱਦਾਂ ਲੱਗੀ। ਇੱਕ ਵਾਰ ਫਿਰ ਤੋਂ ਸਾਰਿਆਂ ਨੂੰ Holi ਦੀਆਂ ਲੱਖ ਲੱਖ ਵਧਾਈਆਂ, ਹੋਲੇ ਮਹੱਲੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ।